ਸਿਰਫ ਇੱਕ ਲੱਖ ਰੁਪਈਆਂ ਦੀ।
ਇੱਕ ਲੱਖ ਰੁਪਈਆਂ ਦੀ ਟੋਟਲ।
ਟੋਟਲ ਇੱਕ ਲੱਖ ਰੁਪਈਆਂ ਦੀ, ਨੌਂ ਮਾਡਲ ਹੈ, ਰੇਟ ਸਵਾ ਲੱਖ ਰੁਪਈਆ।
ਲਓ ਵੀ, ਸਵਾ ਲੱਖ ਰੁਪਏ ਦਾ ਐਲਾਨ ਹੋ ਗਿਆ ਮਿੱਤਰੋ, ਸਵਾ ਲੱਖ ਦੀ।
ਸਵਾ ਲੱਖ ਦੀ ਲਿਜਾ ਸਕਦੇ ਹੋ ਏ ਸਟਾਰ ਨੌਂ ਮਾਡਲ। ਅੱਛਾ, ਇੱਕ ਹੁਣ ਸਭ ਤੋਂ ਵੱਡਾ ਐਲਾਨ ਹੋ ਜਾ ਰਿਹਾ, ਵਿਖਾ ਵੀ, ਇੱਕ ਕਾਰ, ਦੋ ਕਾਰ, ਤਿੰਨ, ਚਾਰ, ਪੰਜ, ਪੰਜ ਕਾਰਾਂ ਆਈ ਟੈਨ ਨੇ ਨੌਂ ਦਸ ਮਾਡਲ ਆ, ਸਿਰਫ ਇੱਕ ਲੱਖ ਚਾਲੀ ਚਾਲੀ ਹਜ਼ਾਰ ਰੁਪਏ ਦੀਆਂ ਸਾਰੀਆਂ ਕਾਰਾਂ ਵਿਖਾ ਦੇ ਬਈ, ਵੱਡਾ ਐਲਾਨ ਹੈ।
ਲੈ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਵਾਲਾ ਵਲੌਗ ਇੰਟਰਸਟਡ ਰਹਿਣ ਵਾਲਾ ਹੈ। ਇੱਕ ਗੱਲ ਯਾਦ ਰੱਖਿਓ, ਵੀਡੀਓ ਸਕਿਪ ਨਾ ਕਰਿਓ, ਪਟਾਕੇ ਇੰਨੇ ਕੁ ਨੇ ਇੱਕ ਇੱਕ ਮਿੰਟ ਬਾਅਦ ਪੈਣੇ ਨੇ। ਜਿਹੜੀ ਤੁਸੀਂ ਡਿਮਾਂਡ ਕਰਦੇ ਸੀ ਵੀ ਸਾਡੇ ਲਈ ਘੱਟ ਪੈਸਿਆਂ 'ਚ ਕਾਰਾਂ ਲੈ ਕੇ ਆਓ ਤੇ ਵਧੀਆ ਕਾਰਾਂ ਲੈ ਕੇ ਆਓ, ਅੱਜ ਘੱਟ ਪੈਸਿਆਂ 'ਚ ਕਾਰਾਂ ਨੇ ਤੇ ਵਧੀਆ ਕਾਰਾਂ ਨੇ। ਵੀਡੀਓ ਸਕਿਪ ਨਾ ਕਰਿਓ। ਜਿਹੜੇ ਭਰਾ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭਰਾ ਨਵੇਂ ਵੀਡੀਓ ਵੇਖਣ ਲੱਗੇ ਨੇ, ਦਸ ਦਸ ਕਮੈਂਟ ਕਰਿਓ ਜੇ ਤੁਸੀਂ ਆਉਣ ਵਾਲੀ ਤੇਰਾਂ ਤਰੀਕ ਨੂੰ ਅਲਟੋ ਕਾਰ ਜਿੱਤਣੀ ਹੈ। ਤੇ ਸਾਡੇ ਨਾਲ ਅੱਜ ਗਗਨ ਸਵੈਗੀ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਬਾਈ। ਅੱਜ ਵਾਲੀਆਂ ਜਿਹੜੀਆਂ ਕਾਰਾਂ ਨੇ ਇੱਕ ਬੰਬ ਨੇ, ਐ ਲਾ ਲਓ ਵੀ ਘੱਟ ਪੈਸਿਆਂ 'ਚ ਤੁਸੀਂ ਕਹਿੰਦੇ ਵੀ ਪੰਜ ਲੱਖ ਰੁਪਈਆ, ਤੁਹਾਡਾ ਪੰਜ ਲੱਖ ਨਹੀਂ ਲਵਾਉਣਾ, ਤੁਹਾਡੇ ਬਹੁਤ ਘੱਟ ਰੁਪਈਏ ਲਵਾਉਣੇ ਨੇ ਤੇ ਘੱਟ ਰੁਪਈਆਂ 'ਚ ਤੁਹਾਨੂੰ ਟੌਪ ਦੀ ਕਾਰ ਦੇਣੀ। ਐ ਨਹੀਂ ਹੈਗਾ ਵੀ ਡੇਢ ਲੱਖ 'ਚ, ਲੱਖ ਦੇ ਵਿੱਚ ਵੀ ਤੁਹਾਨੂੰ ਕਬਾੜ ਦੇ ਦਾਂਗੇ। ਕਾਰ ਦੇਵਾਂਗੇ ਪੂਰੀ ਸੋਹਣੀ, ਰੁਪਈਏ ਵੀ ਤੁਹਾਡੇ ਬਹੁਤ ਘੱਟ ਲੱਗਣਗੇ ਤੇ ਕਾਰ ਵੀ ਤੁਹਾਨੂੰ ਟੌਪ ਦੇਵਾਂਗੇ। ਸਾਡੇ ਕੋਲੇ ਛੋਟੇ ਛੋਟੇ ਘੈਂਟ ਘੈਂਟ ਬੰਬ ਖੜੇ ਨੇ ਅੱਜ, ਤੇ ਆਹ ਜਿਹੜਾ ਬੰਬ ਖੜਿਆ
ਤੁਸੀਂ ਜੇ ਲੱਖ ਲਾਉਣਾ ਜਾਂ ਸਵਾ ਲੱਖ ਲਾਉਣਾ ਜਾਂ ਡੇਢ ਲੱਖ ਲਾਉਣਾ, ਇਹਦੇ ਅੰਡਰ ਅੰਡਰ ਰੱਖਾਂਗੇ, ਇਸ ਤੋਂ ਉੱਤੇ ਨਹੀਂ ਜਾਣ ਦਿੰਦੇ। ਅੱਜ ਪਹਿਲਾਂ ਵਾਲਾ ਬੰਬ ਦੀ ਗੱਲ ਕੀਤੀ ਸੀ ਜਿਵੇਂ ਸਵੈਗੀ ਤੁਸੀਂ, ਏ ਸਟਾਰ ਆ ਗਈ ਨੌਂ ਮਾਡਲ ਆ,
ਨੌ ਮਾਡਲ ਆ ਇਹ ਸਾਰਾ, ਤੇ ਰੇਟ ਕਿੰਨਾ ਜੀ ਇਹਦਾ?
ਏ ਸਟਾਰ ਨੌਂ ਮਾਡਲ ਹੈ ਜੀ, ਰੇਟ ਸਵਾ ਲੱਖ ਰੁਪਿਆ।
ਲਓ ਵੀ, ਸਵਾ ਲੱਖ ਰੁਪਏ ਦਾ ਐਲਾਨ ਹੋ ਗਿਆ ਮਿੱਤਰੋ, ਸਵਾ ਲੱਖ ਦੀ।
ਸਵਾ ਲੱਖ ਦੀ ਲਿਜਾ ਸਕਦੇ ਹੋ ਏ ਸਟਾਰ ਨੌਂ ਮਾਡਲ।
ਤੇ ਓਨਰ ਕਿਹੜੇ ਆਏ?
Owner second,
second owner ਦੇ ਪਾਸਿੰਗ
ਪਾਸਿੰਗ ਇਹਦੀ ਹੈਗੀ ਹੈ ਚੌਵੀ ਤੱਕ,
ਚੌਵੀ ਤੱਕ ਤੇ ਇੰਜਨ ਗੇਅਰ ਦੀ।
ਇੰਜਨ ਗੇਅਰ ਦੀ ਗਾਰੰਟੀ
ਲਓ ਵੀ, ਡੇਢ ਲੱਖ ਰੁਪਏ ਦੀ ਵੀ ਕਾਰ ਹੈ ਨਹੀਂਗੀ। ਕਿੰਨੇ ਦੀ?
ਸਵਾ ਲੱਖ ਦੀ।
ਸਵਾ ਲੱਖ ਦੀ। ਐ ਲਾ ਲਓ ਵੀ ਡੇਢ ਲੱਖ ਦੀਆਂ ਜਿਹੜੀ ਮਰਜ਼ੀ ਲੈ ਜਾਓ ਯਾਰ, ਇੱਕ ਲੱਖ ਚਾਲੀ ਤੱਕ।
ਹਾਂਜੀ ਹਾਂ, ਖੁੱਲਾ ਚੈਲੰਜ ਆ। ਆ ਦਿਖਾ ਦੇ ਬਈ ਸਾਰੀਆਂ, ਡੇਢ ਲੱਖ ਦੀ ਜਿਹੜੀ ਮਰਜ਼ੀ ਕਾਰ ਲੈ ਜਾਓ, ਕੱਲੀ ਉਹ ਕਿਹੜੇ ਨੂੰ ਛੱਡ ਕੇ,
ਆ ਦਿਖਾ ਦੇ ਬਈ, ਸਾਰੀ ਦਿਖਾ ਦੇ ਯਾਰ। ਡੇਢ ਲੱਖ ਚ ਕੇਟਾ ਨੂੰ ਛੱਡ ਕੇ, ਉਹ ਕੇਟਾ ਨੂੰ ਤਾਂ ਸਾਈਡ ਤੇ ਲਕੋਈ ਹੋਈ ਆ, ਉਹ ਥੋੜੀ ਵਧੀਆ ਕਾਰ ਆ, ਉਹ ਵੀਹ ਹਜ਼ਾਰ ਚਲੀ ਹੋਈ ਆ, ਸਤਾਰਾਂ ਹਜ਼ਾਰ ਚਲੀ ਹੋਈ ਕਾਰ ਆ, ਉਹ ਮਹਿੰਗੀ ਆ।
ਉਹ ਸਤਾਰਾਂ ਹਜ਼ਾਰ ਚੱਲੀ ਹੈ।
ਬਾਕੀ ਇੱਕ ਲੱਖ ਤੋਂ ਲੈ ਕੇ ਡੇਢ ਲੱਖ ਤੱਕ ਤੁਹਾਨੂੰ ਕਾਰਾਂ ਜਿਹੜੀ ਤੋਂ ਕਹੋਗੇ ਸਾਨੂੰ ਆਹ ਪਸੰਦ ਆ, ਉਹ ਕਾਰ ਲੈ ਜਾਓਗੇ। ਦੂਜੀ ਕਾਰ ਕਿਹੜੀ ਖੜੀ ਆ ਬਾਈ?
ਸੈਂਟਰੋ ਖੜੀ ਹੈ ਸਿਰਫ ਇੱਕ ਲੱਖ ਰੁਪਈਆਂ ਦੀ,
ਇੱਕ ਲੱਖ ਰੁਪਈਆਂ ਦੀ ਟੋਟਲ।
ਟੋਟਲ ਇੱਕ ਲੱਖ ਰੁਪਈਆਂ ਦੀ, ਨੌਂ ਮਾਡਲ ਹੈ, ਸੈਕਿੰਡ ਓਨਰ ਦੀ ਕਾਰ ਹੈ,
ਅੱਛਾ, ਓਕੇ, ਕੰਡੀਸ਼ਨ ਦੇਖੀ ਇਹਦੀ ਆਪਾਂ,
ਕੰਡੀਸ਼ਨ ਇੱਕ ਨੰਬਰ ਹੈ। ਇੱਕ ਵਾਰੀ ਅੰਦਰੋਂ ਦਿਖਾ ਦੇ ਬਾਈ,
ਜਿਹੜੇ ਹਿਸਾਬ ਨਾਲ ਲੱਖ ਰੁਪਏ ਦੀ ਗੱਲ ਆ, ਕੰਡੀਸ਼ਨ ਦੀ ਕਾਰ ਦੀ ਵਧੀਆ ਬਈ ਆ।
ਕੰਡੀਸ਼ਨ ਵਧੀਆ, ਸਿਰਫ ਇੱਕ ਲੱਖ। ਅਲਾਏ ਟਾਇਰ ਦੇਖੋ, ਅਲਾਏ ਦੇਖੋ,
ਲੈ ਅਲਾਏ ਵੀ ਇੱਕ ਲੱਖ 'ਚ ਯਾਰ ਹੈ।
ਇੱਕ ਲੱਖ ਚ ਅਲਾਏ ਵੀ।
ਇੱਕ ਲੱਖ ਵਾਲੀ ਜਿਹੜੀ ਕਾਰ ਹੁੰਦੀ ਆ, ਉਹਦੀ ਹਾਲਤ ਬਹੁਤ ਖਸਤਾ ਹੁੰਦੀ ਆ, ਕਈ ਵਾਰ ਤਾਂ ਇੰਜਣ ਹੁੰਦੇ ਹੀ ਨਹੀਂ ਮੂਹਰੇ, ਬਾਡੀ ਖੜੀ ਹੁੰਦੀ ਆ। ਪਰ ਇਹਦਾ
ਹਾਂ, ਪਰ ਆਪਾਂ ਸਾਰਾ ਕੁਝ ਦੇ ਰਹੇ ਹਾਂ, ਸਾਰੀਆਂ ਵਿਵਸਥਾ ਦੇ ਨੇ, ਇੰਜਨ ਗੇਅਰ ਦੀ ਗਾਰੰਟੀ ਹੈ, ਅਲਾਏ ਟਾਇਰ ਪਏ ਹੋਣੇ, ਨਵੀਂ ਕਾਰ ਹੈ।
ਐ ਨਹੀਂ ਹੈ ਵੀ ਇੰਜਣ ਦਾ ਕੰਮ ਕਰਾਉਣਾ ਪਊਗਾ, ਮਾੜਾ ਮੋਟਾ ਹੋ ਸਕਦਾ ਤੁਹਾਨੂੰ ਸਰਵਿਸ ਤੇ ਪੈਸੇ ਲਾਉਣੇ ਪੈਣਗੇ, ਪੰਜ ਛੇ ਹਜ਼ਾਰ ਰੁਪਏ ਟੋਟਲ ਅਮਾਉਂਟ ਲੱਗੂਗਾ, ਹੋਰ ਤੁਹਾਡਾ ਕੋਈ ਖਰਚਾ ਨਹੀਂ। ਬਾਕੀ ਨੰਬਰ ਲਵਾਉਣਾ ਪਊਗਾ, ਐਨ ਓ ਸੀ ਦੇਵਾਂਗੇ ਅਸੀਂ। ਤੇ ਕਾਰ ਇੱਕ ਲੱਖ ਰੁਪਈਆਂ ਦੀ ਕਾਰ ਆ ਇਹ ਕਾਰ ਆ, ਕਿਉਂਕਿ ਇਹ ਕਾਰ ਅਸੀਂ ਵੀਡੀਓ ਦੇ ਵਿੱਚ ਪਾ ਦਈਏ, ਇੰਸਟਾਗ੍ਰਾਮ ਦੇ ਉੱਪਰ ਰੀਲ ਪਾ ਦਈਏ, ਤਾਂ ਕਾਰ ਇਹ ਦੋ ਮਿੰਟ ਸੇਲ ਹੋ ਜਾਊਗੀ।
ਹਾਂ,
ਪਰ ਇਹ YouTube ਵਾਲਿਆਂ ਬਾਈਆਂ ਵਾਸਤੇ, ਜਿਹੜੇ YouTube ਵਾਲੇ ਵੀਰ ਨੇ ਫੁੱਲ ਜਾਣਕਾਰੀ ਲੈਂਦੇ, ਉਹਨਾਂ ਵਾਸਤੇ ਸਰਪ੍ਰਾਈਜ਼ ਰੱਖੇ ਹੋਏ ਨੇ। ਪਹਿਲਾਂ ਇਹ ਕਾਰ YouTube ਤੇ ਚੜਨਗੀਆਂ, ਜਦੋਂ ਤੁਸੀਂ ਕਾਰਾਂ ਨੂੰ YouTube ਤੇ ਲਾਓਗੇ ਨਾ ਉੱਥੇ ਤੱਕ ਨੇ, ਉਦੋਂ ਬਾਅਦ ਜੇ ਤੁਸੀਂ ਨਾ ਕਰਕੇ ਬਾਈ ਫੇਰ ਆਪਾਂ ਵੀਡੀਓ ਪਾਵਾਂਗੇ ਇਹਦੀ। ਪਹਿਲਾਂ ਕਾਰਾਂ ਤੁਹਾਡੀਆਂ ਨੇ, ਜਿਹੜੇ ਭਰਾ ਸਾਡਾ YouTube ਤੇ ਜੁੜੇ ਹੋਏ ਨੇ, Facebook ਤੇ ਜੁੜੇ ਹੋਏ ਨੇ, ਤੁਹਾਡੇ ਲਈ ਕਾਰਾਂ ਨੇ ਇਹ।
ਅੱਛਾ, ਇੱਕ ਹੁਣ ਸਭ ਤੋਂ ਵੱਡਾ ਐਲਾਨ ਹੋ ਜਾ ਰਿਹਾ, ਵਿਖਾ ਵੀ, ਇੱਕ ਕਾਰ, ਦੋ ਕਾਰ, ਤਿੰਨ, ਚਾਰ, ਪੰਜ, ਪੰਜ ਕਾਰਾਂ ਆਈ ਟੈਨ ਨੇ, ਨੌ ਦਸ ਮਾਡਲ, ਸਿਰਫ ਇੱਕ ਲੱਖ ਚਾਲੀ ਚਾਲੀ ਹਜ਼ਾਰ ਰੁਪਏ ਦੀਆਂ ਸਾਰੀਆਂ ਕਾਰਾਂ ਵਿਖਾ ਦੇ ਵੀ, ਵੱਡਾ ਐਲਾਨ ਹੈ।
ਲੈ ਵੀ ਇਹ ਤਾਂ ਜਿਵੇਂ ਕਹਿੰਦੇ ਬੂਟਾਂ ਦੀ ਸਮੇਂ ਸੇਲ ਲੱਗ ਜਾਂਦੀ ਵੀ ਸੇਲ ਵੀ ਜੋੜੀ ਜਿਹੜੀ ਮਰਜ਼ੀ ਲੈ ਜਾਓ।
ਹਾਂ, ਸਾਰੀਆਂ ਇੱਕ ਲੱਖ ਚਾਲੀ ਹਜ਼ਾਰ ਦੀ, ਇੱਕ ਲੱਖ ਚਾਲੀ ਹਜ਼ਾਰ ਦੀਆਂ ਨੇ ਸਾਰੀਆਂ, ਜਿਹੜੀ ਮਰਜ਼ੀ ਕਾਰ ਦੇਖ ਲਓ।
ਲਓ ਵੀ ਚਿੱਟੀ ਸਿਲਵਰ ਜਿਹੜੀ ਨੂੰ ਹੱਥ ਲਾਉਂਗੇ, ਲਾਏ ਸ਼ਲਾਏ ਇਹਨਾਂ ਦੇ ਵੀ ਵਿੱਚ ਹੈਗੇ ਨੇ, ਤੇ ਇਹਨਾਂ 'ਚ ਨਹੀਂ ਹੈਗੇ ਚ ਵੀਲ ਕੱਪ ਨੇ, ਕੋਈ ਚੱਕਰ ਨਹੀਂ, ਪਰ ਕਾਰ ਕਾਰਾਂ ਘੈਂਟ ਨੇ, ਕਾਰਾਂ ਘੈਂਟ ਨੇ।
ਹਾਂ ਬਿਲਕੁਲ, ਕਾਰਾਂ ਘੈਂਟ ਦੇ, ਕਿਉਂ ਸਾਨੂੰ ਵਰਨਾ ਦਾ ਭੁਲੇਖਾ ਪਈ ਜਾਂਦਾ ਹੈ, ਅਲਾਏ ਟਾਇਰ ਕਹਿੰਦੇ ਆ, ਹਰੇਕ ਵਾਰ ਆਦਤ ਬਣੀ ਹੋਈ ਹੈ।
ਅਲਾਈਟਰ ਹੈ ਨਹੀਂ ਇਹ।
ਪਰ ਇਹ ਵੱਡਾ ਚੈਲੰਜ ਹੈ, ਰਿਕਾਰਡ ਤੋੜ, ਪੂਰੇ ਪੰਜਾਬ 'ਚ ਰੇਟ ਨਹੀਂ ਮਿਲਣਾ।
ਤੁਸੀਂ ਕਹਿੰਦੇ ਯਾਰ ਬਾਈ, ਤੁਸੀਂ ਕਹਿੰਦੇ ਰਹਿੰਦੇ ਸੀ ਬਾਈ ਵੱਡੀਆਂ ਕਾਰਾਂ ਲਿਆਉਂਦੇ ਹੋ, ਛੋਟੀਆਂ ਕਾਰਾਂ ਨਹੀਂ ਲਿਆਉਂਦੇ। ਲੈ ਤੁਹਾਡੇ ਸਾਰੇ ਲਾਂਭੇ ਲਾਤੇ, ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਕਾਰਾਂ ਆ ਕੇ ਦੇਖੋ ਤੇ ਕਾਰਾਂ ਆ ਕੇ ਲੈ ਕੇ ਜਾਓ। ਤੇ ਆਪਾਂ ਜੇ ਹੋਰ ਕਾਰ ਦਿਖਾਈਏ, ਇੱਕ ਆਹ ਕਾਰ ਜਿਹੜੀ ਤੋਹਫਾ ਦਿਖਾਈਏ, ਇਹ ਤੋਹਫਾ ਕਹੇ ਕੋਈ ਬੰਦਾ ਹੈਰਾਨ ਹੋ ਜਾਊਗਾ ਵੀ ਸਤਾਰਾਂ ਹਜ਼ਾਰ ਚੱਲੀ ਹੋਈ ਆ।
ਇੱਕ ਕੇਟਨ ਦਿਖਾ ਦੇਣਾ ਤੋਹਫਾ, ਸਤਾਰਾਂ ਹਜ਼ਾਰ ਚੱਲੀ ਹੈ, ਚੌਦਾਂ ਮਾਡਲ ਹੈ,
ਲਓ ਵੀ ਦੋ ਹਜ਼ਾਰ ਚੌਦਾਂ ਮਾਡਲ, ਸਤਾਰਾਂ ਹਜ਼ਾਰ ਕਿਲੋਮੀਟਰ ਔਨ ਰਿਕਾਰਡ ਚੱਲੀ ਹੋਈ ਆ, ਔਨ ਰਿਕਾਰਡ ਆ ਤੇ ਵੀਡੀਓ ਵੀ ਰਿਕਾਰਡ ਆ।
ਔਨ ਰਿਕਾਰਡ ਚੱਲੀ ਹੋਈ ਹੈ, ਵੀਡੀਓ ਵੀ ਰਿਕਾਰਡ ਹੈ, ਕਾਰ ਵੀ ਔਨ ਰਿਕਾਰਡ ਹੈ, ਚੱਲੀ ਵੀ ਸਤਾਰਾਂ ਹਜ਼ਾਰ ਹੈ,
ਤੇ ਜੇ ਇਹ ਕਾਰ ਔਨ ਰਿਕਾਰਡ ਤੋਂ ਬਾਹਰ ਹੋਈ ਤਾਂ ਫੇਰ ਕੀ ਕਾਰ ਬਾਈ ਫਰੀ ਆ, ਵੀ ਆਫਰ ਆ ਤੁਹਾਨੂੰ।
ਕਾਰ ਫ੍ਰੀ।
ਲੈ ਇੱਕ ਤਾਂ ਬੰਦਾ ਕਹਿੰਦਾ ਵੀ ਮੀਟਰ ਬੈਕ ਕਰਾਉਂਦੇ ਨੇ ਬਾਈ, ਮੀਟਰ ਬੈਕ ਬੰਦਾ ਹੱਥ ਨਾਲ ਕਰਵਾ ਲੂਗਾ, ਮਿਸਤਰੀ ਤੋਂ ਕਰਵਾ ਲੂਗਾ, ਪਰ ਔਨ ਰਿਕਾਰਡ ਨਹੀਂ ਬੰਦਾ ਚੇਂਜ ਕਰਵਾ ਸਕਦਾ। ਔਨ ਰਿਕਾਰਡ ਦੇ ਵਿੱਚ ਕਾਰ ਸਤਾਰਾਂ ਹਜ਼ਾਰ ਕਿਲੋਮੀਟਰ ਚੜੀ ਹੋਈ ਆ ਤੇ ਕਾਰ ਚੱਲੀ ਬਹੁਤ ਘੱਟ ਆ। ਤੇ ਰੇਟ ਕਿੰਨਾ?
ਰੇਟ ਦੋ ਲੱਖ ਪੈਂਹਠ ਹਜ਼ਾਰ ਰੁਪਿਆ।
ਦੋ ਲੱਖ ਪੈਂਹਠ ਹਜ਼ਾਰ ਰੁਪਏ। ਤੇ ਕਾਰ ਅੰਦਰੋਂ ਦਿਖਾ ਦਈਏ ਵੀ ਕਾਰ ਨੂੰ, ਇਹ ਕਾਰ ਕਿਉਂਕਿ ਇਹ ਨਵੀਂ ਕਾਰ ਆ, ਲੌਕ ਲੱਗਿਆ ਪਿਆ, ਇੱਕ ਮਿੰਟ ਅਨਲੌਕ ਕਰ ਲਾਂਗੇ, ਕੋਈ ਚੱਕਰ ਨਹੀਂ।
ਲਓ ਖੋਲਦਾ।
ਇਹਦਾ ਬੋਨਟ ਜਾ ਕੇ ਦੇਖੀਏ ਯਾਰ ਨਵੀਂ ਕਿੰਨੀ ਕੁ ਪਈ ਆ, ਕਿਉਂਕਿ।
ਹਾਂ ਹਾਂ।